ਹਰ ਬੰਦੇ ਨੂੰ ਅਧਿਕਾਰ ਹੈ ਆਪਣਾ ਵੋਟ ਪਾਣ ਦਾ ਤੇ ਮੈਂ ਵੀ ਵੋਟ ਪਾਣ ਆਇਆ ਜੀ ਹਾਂ ਇੱਕ ਠੀਕ ਹੈ ਕਿ ਕੈਂਡੀਡੇਟ ਦੇ ਰੂਪ ਚ ਪਾਣ ਆਇਆ ਤੇ ਮੈਂ ਆਪਣਾ ਵੋਟ ਪਾਇਆ ਮੇਰੇ ਪੂਰੇ ਪਰਿਵਾਰ ਨੇ ਪਾਇਆ ਮੌਹੌਲ ਕਾਬਲਾ ਕਿਹਦੇ ਨਾ ਮੰਨਦੇ ਹੋ ਜੀ ਮਾਹੌਲ ਵਧੀਆ ਜੀ ਮਾਹੌਲ ਠੀਕ ਵੋਟ ਹੋ ਰਹੀ ਪਹੁੰਚ ਅੱਛਾ ਵੋਟ ਹੈ ਮੁਕਾਬਲਾ ਕਿੰਨਾ ਨਾ ਮੰਨਦੇ ਸਭ ਨਾਲ ਮੁਕਾਬਲਾ ਜੀ ਕੱਲ ਜਿਹੜੀ ਘਟਨਾ ਵਾਪਰੀ ਉਸ ਨੂੰ ਕਿਵੇਂ ਦੇਖਦੇ ਹੋ ਲਗਾਤਾਰ ਇਲਜ਼ਾਮ ਹੈਇਤ ਇਇਤ ਸ਼ਰਮਨਾਕ ਘਟਨਾ ਹੈ ਪੰਜਾਬ ਦਾ ਹਾਲਾਤ ਜੋ ਅੱਜ ਵੱਧ ਤੋਂ ਵੱਤਰ ਹੋਏ ਆ ਉਹਦੇ ਪਿੱਛੇ ਅਜਈਆਂ ਘਟਨਾਵਾਂ ਹੈ ਕਿ ਪਹਿਲਾਂ ਲੋਕ ਨਜਾਇਜ਼ ਪੈਸਾ ਖਰਚਦੇ ਨੇ ਜਿੱਤਣ ਦੇ ਹਤਕੰਡੇ ਇਹ ਉਹਨਾਂ ਪਾਰਟੀਆਂ ਦੀਆਂ ਨਿਸ਼ਾਨੀਆਂ ਜਿਨ੍ਹਾਂ ਜਿਨ੍ਹਾਂ ਨੂੰ ਹਾਰ ਦਾ ਡਰ ਸਤਾ ਰਿਹਾ ਹੈ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ ਉਹ ਨਿਸ਼ਚਿਤ ਰੂਪ ਚ ਹਾਰੀਆਂ ਹੋਈਆਂ ਪਾਰਟੀਆਂ ਨੇ ਬਾਜ਼ੀ ਹਾਰ ਚੁੱਕੀਆਂ ਇਸ ਕਰਕੇ ਉਹ ਗਲਤ ਰਾਹ ਬਣਾ ਕੇ ਪੈਸਾ ਵੰਡ ਕੇ ਸ਼ਰਾਬ ਵੰਡ ਕੇ ਜਾਂ ਰਾਸ਼ਨ ਵੰਡ ਕੇ ਗਰੀਬ ਤੋਂ ਵੋਟ ਲੈਣਾ ਚਾਹੁੰਦੀਆਂ ਨੇ ਔਰ ਫਿਰ ਬਾਅਦ ਚ ਗਰੀਬ ਦਾ ਉਹਨਾਂ ਨੇ ਖੂਨ ਚੂਸਣਾ ਮੈਂ ਤਾਂ ਇਸ ਇਲਾਕੇ ਦੀ ਸਾਰੀ ਜਨਤਾ ਨੂੰ ਇਹ ਗੱਲ ਦੀ ਅਪੀਲ ਕਰਾਂਗਾ ਕਿ ਪੰਜਾਬ ਦੇ ਭਲੇ ਲਈ ਪੰਜਾਬ ਦੇ ਅੱਛੇ ਅੱਛੇ ਪਵਿੱਖ ਲਈ ਆਪਾਂ ਸਹੀ ਨੂੰ ਚੁਣੀਏ ਸਹੀ ਨੂੰ ਵੋਟ ਪਾਈਏ ਬਸ ਮੈਂ ਤਾਂ ਇੰਨੀ ਗੱਲ ਕਹਿਣੀ ਹੈ ਮੇਲਾ ਈ ਧੜਕਣ ਤੇਜ ਆ ਅੱਜ ਮੈਂ ਤਾਂ ਤੁਹਾਨੂੰ ਦੇਖੋ 15 ਦਿਨ ਦੀ ਕੈਂਪੇਨ 'ਚ ਤੁਸੀਂ ਮੈਨੂੰ ਮਿਲਦੇ ਰਹੇ ਹੋ ਮੇਰੇ ਕਿਤੇ ਚਿਹਰੇ ਤੇ ਤੁਹਾਨੂੰ ਕੋਈ ਸ਼ਿਕਰ ਨਜ਼ਰ ਆਇਆ ਹੋਵੇ ਨਾ ਅੱਜ ਹੈ ਨਾ 15 ਦਿਨ ਰਿਹਾ ਬੜੀ ਖੁਸ਼ੀ ਖੁਸ਼ੀ 'ਚ ਉਹ ਲੜੀ ਹੈ ਉਹਦੇ ਪਿੱਛੇ ਇੱਕ ਕਾਰਨ ਹੈ ਉਹ ਕਾਰਨ ਹੈ ਆਪਣੇ ਇਲਾਕੇ ਦੀ ਜਨਤਾ ਦਾ ਪਿਆਰ ਇੰਨਾ ਮਿਲ ਰਿਹਾ ਹੈ ਮੇਰੀ ਸੋਚ ਤੋਂ ਹੀ ਪਰਿਆ ਤੁਸੀਂ ਦੇਖਿਓ ਇਹ ਜਦੋਂ 23 ਨੂੰ ਰਿਜ਼ਲਟ ਆਣੇ ਹਨ ਨਾ ਤੇ ਲੁਧਿਆਣਾ ਪੱਛਮੀ ਦੇ ਨਤੀਜੇ ਪੰਜਾਬ ਦੇ ਇਤਿਹਾਸ 'ਚ ਇੱਕ ਨਵਾਂ ਮੀਲ ਪੱਥਰ ਔਰ ਨਵਾਂ ਨੀ ਪੱਥਰ ਰੱਖੇ ਜੇ ਲੋਕ ਤੁਹਾਨੂੰ ਜਿਤਾਉਂਦੇ ਆ ਤਾਂ ਕਿਹੜੇ ਮੁੱਦੇ ਪੈਲਦੇ ਅਦਾਤੇ ਕੀਤੇ ਜਾਣਗੇ ਦੇਖੋ ਬਹੁਤ ਮੁੱਦੇ ਆ ਜੀ ਪਹਿਲਾ ਮੁੱਦਾ ਤਾਂ ਇਹ ਹੈ ਕਿ ਇਸ ਜੀ ਜੰਜਾਲ ਜਿਸ ਜੰਜਾਲ 'ਚ ਪੰਜਾਬ ਸਾਡਾ ਫਸਿਆ ਇਹ ਚੋਂ ਪਹਿਲਾ ਬਾਹਰ ਕੱਢਿਆ ਨੂੰ ਬਾਹਰ ਕੱਢ ਕੇ ਅੱਜ ਹਾਲਾਤ ਇਹ ਆ ਕਿ ਪੰਜਾਬ ਆਈਸੀ 'ਚ ਉਹ ਉਹਨੂੰ ਬਾਹਰ ਪਹਿਲਾਂ ਅਸੀਂ ਵਾਰਡ ਚ ਲੈ ਕੇ ਆਣਾ ਔਰ ਫਿਰ ਉਹਦਾ ਇਲਾਜ ਕਰਕੇ ਆਪਾਂ ਅੱਗੇ ਵਧਣਾ ਹੈ ਪੰਜਾਬ ਦੀ ਮਾਲੀ ਹਾਲਤ ਅੱਜ ਬਦਲ ਨਾਲੋਂ ਬੱਤਰ ਹੋ ਚੁੱਕੀ ਹੈ ਪੰਜਾਬ ਦਾ ਕਿਸਾਨ ਅੱਜ ਤਰਾਈ ਤਰਾਈ ਕਰ ਰਿਹਾ ਹੈ ਪੰਜਾਬ ਦਾ ਵਪਾਰੀ ਅੱਜ ਮਯੂਸ ਹੈ ਪੰਜਾਬ ਦਾ ਇੰਡਸਟਰੀ ਪੰਜਾਬ ਛੱਡ ਕੇ ਦੂਜੀਆਂ ਸਟੇਟਾਂ 'ਚ ਜਾ ਰਿਹਾ ਹੈ ਕਿੰਨੇ ਮੁੱਦੇ ਨੇ ਜੀ ਇਹ ਸਾਰੇ ਮੁੱਦੇ ਨੇ ਜਿਨ੍ਹਾਂ ਨੂੰ ਮੈਂ ਸਮਝਦਾ ਵੀ ਕੁਝ ਜਿਹੜੇ ਪੰਜਾਬ ਦੇ ਦੁਸ਼ਮਣ ਹੈ ਇਹਨਾਂ ਮੁੱਦਿਆਂ ਨੂੰ ਡਿਲੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਪਰ ਡਿਲੀਟ ਨਹੀਂ ਹੋਣੇ ਸਭ ਤੋਂ ਵੱਡੀ ਗੱਲ ਜੀਦੇ ਅਸੀਂ ਹਮੇਸ਼ਾ ਹਮ ਹੀ ਰਹੇ ਆ ਉਹ ਪੰਜਾਬ ਦਾ ਭਾਈਚਾਰਾ ਜਿਹਨੂੰ ਜੋੜ ਕੇ ਰੱਖਣ ਦਾ ਕੰਮ ਕਰਨਾ ਹੈ ਪੰਜਾਬ ਦਾ ਭਾਈਚਾਰਾ ਇਹਨੂੰ ਤਹਿਜ ਨਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀਵਨ ਜੀ ਇਹ ਅਗਰ ਇੱਕ ਸਵਾਲ ਲੈ ਲਓ ਅਗਰ ਜਿੱਤਦੇ ਹੋ ਤਾਂ ਵਿਧਾਨ ਸਭਾ ਦੇ ਵਿੱਚ ਦੇਖੋ ਫਰੂਲੀ ਸਰਕਾਰ ਦੀ ਆ ਤੁਸੀਂ ਖੁਦ ਕਹਿੰਦੇ ਹੋ ਕਿ ਜਿਹੜਾ ਇੱਥੇ ਕੰਮ ਕਰਵਾਏ ਜਾਣਗੇ ਲੋਕਾਂ ਦਾ ਪਿਆਰ ਮੋੜੋਗੇ ਕਿੱਦਾਂ ਅਗਰ ਜਿੱਤਦੇ ਤਾਂ ਦੇਖੋ ਤੁਹਾਡੀ ਗੱਲ ਬਿਲਕੁਲ ਠੀਕ ਹੈ ਤੁਹਾਡਾ ਸਵਾਲ ਵੀ ਬੜਾ ਵਧੀਆ ਕਿ ਵਿਰੋਧੀ ਸਾਡੇ ਵਿਰੋਧੀਆਂ ਦੀ ਸਰਕਾਰ ਹੈ ਉਹਨਾਂ ਦੀ ਮਨਸ਼ਾ ਵੀ ਕੋਈ ਵਧੀਆ ਨਹੀਂ ਹੈਗੀ ਪਰ ਮੈਂ ਆਪਣੇ ਇਲਾਕੇ ਦੇ ਲੋਕਾਂ ਦੀ ਲੜਾਈ ਲੜਦਾ ਰਹੂੰਗਾ ਇਹਨਾਂ ਦੇ ਕਿਰਦਾਰ ਨੂੰ ਲੋਕਾਂ 'ਚ ਐਕਸਪੋਜ਼ ਕਰੂੰਗਾ ਔਰ ਮੈਂ ਸਪੈਸ਼ਲ ਸੈਂਟਰ ਸਰਕਾਰ ਕੋਲੇ ਮੋਦੀ ਜੀ ਕੋਲੇ ਜਾ ਕੇ ਇਸ ਗੱਲ ਦੀ ਗੁਹਾਰ ਵੀ ਲਗਾਉਂਗਾ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੂੰਗਾ ਕਿ ਇਹ ਇਹ ਹਾਲਾਤ ਨੇ ਜੋ ਕੁਝ ਹੋ ਰਿਹਾ ਸੋ ਇਹ ਦੱਸਣ ਦੀ ਜ਼ਰੂਰਤ ਹੈ ਔਰ ਤੁਸੀਂ ਇਹ ਦੇਖਿਓ ਵੀ ਕਿਤੇ ਮੈਨੂੰ ਇਸ ਗੱਲ 'ਚ ਕਿਤੇ ਵੀ ਹਲਕਾ ਨਾ ਜਾਣੇ ਤੁਸੀਂ ਵੀ ਨਾ ਇਹ ਸਮਝਿਓ ਕਿ ਮੈਂ ਕੋਈ ਆਪਣੇ ਇਲਾਕੇ ਦੇ ਲੋਕਾਂ ਦੀ ਗੱਲ ਨਹੀਂ ਕਰੂੰਗਾ ਪੂਰਾ ਪੈਰ ਜਮਾ ਕੇ ਇਹ ਤੇ ਵਿਧਾਨ ਸਭਾ ਚ ਲੜਾਈ ਲੈਣੀ ਹੈ ਉਥੇ ਸੜਕਾਂ ਤੇ ਵੀ ਲੜਾਈ ਲੜਦਾ ਨਜ਼ਰ ਆਊਗਾ ਤੁਹਾਨੂੰ ਠੀਕ ਸਰ ਵੋਟ ਕਾਸਟ ਕਰ ਲਈ ਆਪਣੀ ਤਾਂ